ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਰਬਿੰਦਰਨਾਥ ਤੇ ਬੁੱਢਾ ਆਦਮੀ। ਰਬਿੰਦਰਨਾਥ ਨੇ ਲਿਖਿਆ ਹੈ ਕਿ ਬੁੱਢਾ ਆਦਮੀ ਉਸਦੇ ਗੁਆਂਢ ਵਿੱਚ ਰਹਿੰਦਾ ਸੀ। ਪਿਤਾ ਜੀ ਦੇ ਦੋਸਤਾਂ ਵਿੱਚੋਂ ਸੀ, ਇਸ ਲਈ ਅਕਸਰ ਉਹਨਾਂ ਦੇ ਘਰ ਆ ਜਾਂਦਾ ਤੇ ਉਸ ਨੂੰ ਬਹੁਤ ਪਰੇਸ਼ਾਨ ਕਰਦਾ, ਕਿਉਂਕਿ ਰਬਿੰਦਰਨਾਥ ਜੋ ਈਸ਼ਵਰ ਦੀਆਂ, ਆਤਮਾ ਦੀਆਂ, ਪਰਮਾਤਮਾ ਦੀਆਂ ਕਵਿਤਾਵਾਂ ਲਿਖਦੇ ਤਾਂ ਉਹ ਬਹੁਤ ਹੱਸਦਾ ਤੇ ਅਜਿਹਾ ਹੱਥ ਫੜ ਕੇ ਹਿਲਾ ਕੇ ਕਹਿੰਦਾ, ਅਨੁਭਵ ਹੋਇਆ ਹੈ, ਈਸ਼ਵਰ ਨੂੰ ਦੇਖਿਆ ਹੈ, ਤੇ ਇੰਨਾ ਖਿੜਖੜਾ ਕੇ ਹੱਸਦਾ ਕਿ ਰਬਿੰਦਰਨਾਥ ਨੇ ਲਿਖਿਆ ਕਿ ਉਸ ਆਦਮੀ ਤੋਂ ਡਰ ਪੈਦਾ ਹੋ ਗਿਆ, ਕਿਉਂਕਿ ਜੇ ਉਹ ਕਿਤੇ ਸੜਕ ਤੇ ਮਿਲ ਜਾਂਦਾ ਤਾਂ ਮੈਂ ਬਚ ਕੇ ਨਿਕਲ ਜਾਂਦਾ, ਕਿਉਂਕਿ ਉਹ ਉੱਥੇ ਹੀ ਫੜ ਲੈਂਦਾ। ਕਹਿੰਦਾ, ਅਨੁਭਵ ਹੋਇਆ ਹੈ ਈਸ਼ਵਰ ਦਾ, ਈਸ਼ਵਰ ਨੂੰ ਦੇਖਿਆ ਹੈ। ਮੇਰੀ ਹਿੰਮਤ ਨਾ ਪੈਂਦੀ ਕਹਿਣ ਦੀ ਕਿ ਅਨੁਭਵ ਕੀ ਹੋਣਾ ਸੀ, ਬਸ ਕਵਿਤਾਵਾਂ ਹੀ ਲਿਖ ਰਿਹਾ ਸੀ। ਪਰ ਇੱਕ ਦਿਨ ਰਬਿੰਦਰਨਾਥ ਨੇ ਕਿਹਾ, ਵਰਖਾ ਦੇ ਦਿਨ ਸਨ, ਉਹ ਘਰ ਤੋਂ ਬਾਹਰ ਸਮੁੰਦਰ ਵੱਲ ਗਿਆ। ਸੂਰਜ ਨਿਕਲਿਆ ਹੋਇਆ ਸੀ, ਸਵੇਰ ਦਾ ਸਮਾਂ ਸੀ। ਦੇਖਿਆ ਕਿ ਸਮੁੰਦਰ ਦੇ ਜਲ ਤੇ ਵੀ ਸੂਰਜ ਦਾ ਪ੍ਰਤੀਬਿੰਬ ਬਣਿਆ ਹੈ ਤੇ ਰਸਤੇ ਦੇ ਕਿਨਾਰੇ ਜੋ ਟੋਏ ਅਤੇ ਛੱਪੜ ਅਤੇ ਗੰਦੇ ਪਾਣੀ ਦੇ ਖੱਡੇ ਭਰੇ ਹਨ, ਉਹਨਾਂ ਸਭ ਵਿੱਚ ਵੀ ਸੂਰਜ ਦਾ ਪ੍ਰਤੀਬਿੰਬ ਬਣਿਆ ਹੋਇਆ ਹੈ। ਰਬਿੰਦਰਨਾਥ ਦੇ ਵਾਪਸ ਪਰਤਦਿਆਂ ਅਚਾਨਕ ਉਹਨੂੰ ਅਜਿਹਾ ਲੱਗਿਆ ਕਿ ਸਾਗਰ ਦਾ ਜੋ ਪ੍ਰਤੀਬਿੰਬ ਹੈ ਅਤੇ ਇਸ ਗੰਦੇ ਛੱਪੜ ਵਿੱਚ ਜੋ ਪ੍ਰਤੀਬਿੰਬ ਬਣਿਆ ਹੈ, ਇਹਨਾਂ ਦੋਵਾਂ ਵਿੱਚ ਕੋਈ ਭੇਦ ਹੈ। ਕਿ ਗੰਦੇ ਛੱਪੜ ਵਿੱਚ ਬਣਨ ਕਰਕੇ ਪ੍ਰਤੀਬਿੰਬ ਵੀ ਗੰਦਾ ਹੋ ਗਿਆ ਹੈ? ਰਬਿੰਦਰਨਾਥ ਦੇ ਮਨ ਵਿੱਚ ਇਹ ਪ੍ਰਸ਼ਨ ਉੱਠਿਆ, ਛੱਪੜ ਗੰਦਾ ਹੈ, ਲੇਕਿਨ ਜੋ ਪ੍ਰਤੀਬਿੰਬ ਬਣਿਆ ਹੈ, ਕੀ ਉਹ ਪ੍ਰਤੀਬਿੰਬ ਵੀ ਗੰਦੇ ਛੱਪੜ ਵਿੱਚ ਗੰਦਾ ਹੋ ਜਾਵੇਗਾ? ਅਤੇ ਕੀ ਸਾਫ਼ ਜਲ ਵਿੱਚ ਸਾਫ਼ ਹੋਵੇਗਾ ਪ੍ਰਤੀਬਿੰਬ? ਅਚਾਨਕ ਜਿਵੇਂ ਇੱਕ ਵਿਸਫੋਟ ਹੋ ਗਿਆ। ਉਹਨਾਂ ਨੂੰ ਲੱਗਾ ਕਿ ਪ੍ਰਤੀਬਿੰਬ ਨੂੰ ਤਾਂ ਗੰਦਾ ਛੱਪੜ ਛੂ ਵੀ ਕਿਵੇਂ ਸਕਦਾ ਹੈ? ਇਹ ਜੋ ਰਿਫਲੈਕਸ਼ਨ ਹੈ ਉਹ ਕਿਵੇਂ ਗੰਦਾ ਹੋਵੇਗਾ? ਉਹ ਤਾਂ ਚਾਹੇ ਸ਼ੁੱਧ ਜਲ ਵਿੱਚ ਬਣੇ, ਚਾਹੇ ਗੰਦਲੇ ਜਲ ਵਿੱਚ, ਉਹ ਤਾਂ ਉਹੀ ਹੈ, ਲੇਕਿਨ ਫਿਰ ਵੀ ਸਾਗਰ ਵਿੱਚ ਉਹ ਹੋਰ ਦਿਖਾਈ ਦੇ ਰਿਹਾ, ਗੰਦੇ ਛੱਪੜ ਵਿੱਚ ਹੋਰ ਦਿਖਾਈ ਦੇ ਰਿਹਾ ਹੈ। ਉਸ ਦਿਨ ਉਹ ਇੰਨੀ ਖੁਸ਼ੀ ਨਾਲ ਵਾਪਸ ਪਰਤੇ ਕਿ ਰਸਤੇ ਵਿੱਚ ਜੋ ਵੀ ਮਿਲਦਾ ਉਸ ਨੂੰ ਗਲੇ ਲਗਾਉਂਦੇ, ਜੱਫੀ ਪਾਉਂਦੇ, ਹੋਸ਼ ਨਾ ਰਿਹਾ। ਉਹ ਆਦਮੀ ਵੀ ਮਿਲ ਗਿਆ ਜਿਸ ਤੋਂ ਬਚ ਕੇ ਉਹ ਨਿਕਲਦੇ ਸਨ। ਉਹਨਾਂ ਨੂੰ ਪਹਿਲੀ ਵਾਰ ਲੱਗਿਆ ਅੱਜ ਕਿ ਉਹ ਵੀ ਈਸ਼ਵਰ ਹੈ। ਉਸ ਨੂੰ ਵੀ ਉਹਨਾਂ ਗਲੇ ਲਗਾ ਲਿਆ ਤੇ ਜੱਫੀ ਪਾ ਲਈ, ਕਿਉਂਕਿ ਅੱਜ ਉਹਨਾਂ ਨੂੰ ਪਹਿਲੀ ਵਾਰ ਇਹ ਖਿਆਲ ਆਇਆ ਸੀ ਕਿ ਇੱਕ ਗੰਦੇ ਛੱਪੜ ਵਿੱਚ ਬਣਿਆ ਪ੍ਰਤੀਬਿੰਬ ਸਮੁੰਦਰ ਵਿੱਚ ਬਣੇ ਪ੍ਰਤੀਬਿੰਬ ਨਾਲੋਂ ਵੱਖਰਾ ਥੋੜ੍ਹੀ ਹੈ, ਉਹ ਤਾਂ ਉਹੀ ਹੈ। ਉਸ ਆਦਮੀ ਨੇ ਕਿਹਾ ਕਿ ਠੀਕ ਹੈ, ਠੀਕ ਹੈ, ਹੁਣ ਮੈਂ ਪਹਿਚਾਣ ਲਿਆ ਕਿ ਤੈਨੂੰ ਅਨੁਭਵ ਹੋ ਗਿਆ।
ਉਸ ਆਦਮੀ ਨੇ ਕਿਹਾ ਕਿ ਹੁਣ ਨਹੀਂ ਪੁੱਛਾਂਗਾ, ਕਿਉਂਕਿ ਜਦੋਂ ਮੈਂ ਤੇਰੇ ਕੋਲ ਆਉਂਦਾ ਸੀ ਤਾਂ ਤੂੰ ਇੰਜ ਬਚਦਾ ਸੀ ਮੇਰੇ ਕੋਲੋਂ ਕਿ ਮੈਨੂੰ ਲੱਗਦਾ ਸੀ ਇਸ ਨੂੰ ਕਿਵੇਂ ਈਸ਼ਵਰ ਦਾ ਅਨੁਭਵ ਹੋਇਆ ਹੋਵੇਗਾ। ਮੈਂ ਵੀ ਤਾਂ ਈਸ਼ਵਰ ਹੀ ਹਾਂ, ਜਾਣੀ ਜੇ ਈਸ਼ਵਰ ਦਾ ਅਨੁਭਵ ਹੋ ਗਿਆ ਤਾਂ ਕਿਸ ਤੋਂ ਬਚਣਾ, ਕਿਸ ਤੋਂ ਭੱਜਣਾ। ਹੁਣ ਤੈਨੂੰ ਹੋ ਗਿਆ ਹੈ ਅਨੁਭਵ, ਹੁਣ ਠੀਕ ਹੈ, ਹੁਣ ਮੈਂ ਦੇਖ ਸਕਦਾ ਹਾਂ ਤੇਰੀਆਂ ਅੱਖਾਂ ਵਿੱਚ। ਤਿੰਨ ਦਿਨ ਤੱਕ ਇਹ ਹਾਲਤ ਰਹੀ। ਆਦਮੀ ਖੁੰਝ ਗਏ ਤਾਂ ਗਾਵਾਂ, ਮੱਝਾਂ, ਘੋੜੇ ਜੋ ਵੀ ਮਿਲ ਜਾਂਦਾ ਉਹਨਾਂ ਨੂੰ ਵੀ ਗਲੇ ਲਗਾ ਲੈਂਦੇ। ਉਹ ਵੀ ਖੁੰਝ ਜਾਂਦੇ ਤਾਂ ਉਹ ਰੁੱਖਾਂ ਨੂੰ। ਤਿੰਨ ਦਿਨ ਇਹੀ ਹਾਲਤ ਰਹੀ। ਰਬਿੰਦਰਨਾਥ ਨੇ ਲਿਖਿਆ ਹੈ ਕਿ ਉਹਨਾਂ ਤਿੰਨਾਂ ਦਿਨਾਂ ਵਿੱਚ ਜੋ ਜਾਣਿਆ ਬਸ ਫਿਰ ਉਹੀ ਜੀਵਨ ਭਰ ਦੀ ਜਾਇਦਾਦ ਬਣ ਗਈ। ਧੰਨਵਾਦ।